ਤੈਨੂੰ ਕੱਢਿਆ ਠੀਕ ਆ ਤੂੰ ਕੀ ਤੈਨੂੰ ਗਾਲ ਕੱਢਿਆ ਇਹਨੂੰ ਤੈਨੂੰ ਗਾਲ ਕੱਢਿਆ ਤੂੰ ਤਮੀਜ਼ ਨਾਲ ਗੱਲ ਕਰ ਸਕਦਾ ਤੈਨੂੰ ਕੋਈ ਗਲਤ ਤਮੀਜ਼ ਨਾਲ ਗੱਲ ਕਰ ਰਿਹਾ ਤੂੰ ਕਿੱਦਾਂ ਬੋਲਦਾ ਹੈ ਉਹਨੂੰ ਕੋਈ ਗੱਲ ਕਰੀ ਯਾਰ ਅਸੀਂ ਐਂ ਦੱਸ ਕਿ ਆ ਕਿ ਤੈਨੂੰ ਬੋਲ ਤੁਸੀਂ ਸਭ ਕੁਝ ਕਹਿੰਦੇ ਹੋ ਭਲਾ ਉਹ ਜਿਹੜੇ ਅਫਸਰਾਂ ਨੂੰ ਬੁਲਾਉਣੇ ਕਿਹਨੂੰ ਬੋਲਿਆ ਕੁਝ ਬੋਲੋ ਦੱਸੋ ਮੈਂ ਗੇਟ ਪਾਸ ਆਪਣਾ ਦਿੰਦਾ ਸਭ ਕੁਝ ਦਿੰਦਾ ਮੈਨੂੰ ਕਢਾ ਦਿਓ ਪਲਾਂਟ ਤੋਂ ਬਾਹਰ ਕਢਾਓ ਮੈਂ ਵਰਕਰ ਆ ਇੱਥੇ ਦਾ ਠੀਕ ਆ ਤੇ ਤੂੰ ਬਲਾਉ ਜਿਹੜਾ ਬੁਲਾਉਣਾ ਨਾ ਨਾ ਕੱਢ ਫੇ ਉਹ ਜਿਹੜਾ ਮਰਜੀ ਨੂੰ ਬਲਾਉ ਤੁਸੀਂ ਅਫਸਰਾਂ ਨੂੰ ਬਲਾਉ ਜਿੰਨੂ ਮਰਜੀ ਬਲਾਉ ਡਰਦਾ ਨਹੀਂ ਕਿਸੇ ਤੋਂ ਹਾਂ ਡਰਦਾ ਨਹੀਂ ਕਿਸੇ ਨਹੀਂ ਡਰਦਾ ਮੈਂ ਕਿਸੇ ਤੋਂ ਆਪਣੇ ਬਾਪ ਤੋਂ ਡਰਦਾ ਜੇ ਮੈਂ ਗਲਤ ਆ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ ਜੇ ਮੈਂ ਗਲਤ ਬੋਲ ਰਿਹਾ ਪੁੱਛ ਲਓ ਚਾਪ ਚਾ ਚੱਲ ਜਾਂਦੇ ਆ ਕਿਹੜੀ ਕੰਪਨੀ ਆਫਸਰਾਂ ਨੂੰ ਰੋਕੋ ਕਿਹੜੀ ਕੰਪਨੀ ਕਿਹੜੀ ਕੰਪਨੀ ਕਿਹੜੀ ਹੈ ਬਾਤ ਤੁਸੀਂ ਫੋਟੋਆਂ ਲਾਓ ਲੱਭੋ ਕਿਹੜੇ ਕੰਪਨੀ ਜੋ ਕੰਪਨੀ ਕਿਹੜੀ ਦਾ ਮੈਂ ਕੰਪਨੀ ਦਾ ਬਸ ਤੁਸੀਂ ਲੱਭੋ ਜਿੰਨੂੰ ਲੱਭਣਾ ਮੈਂ ਤੇ ਲੱਭਾਂ ਮੈਂ ਨਹੀਂ ਨਾ ਦੱਸਣਾ ਇਹ ਅਫਸਰ ਜਾ ਰਹੇ ਇਨਾਂ ਨੂੰ ਰੋਕੋ ਹੈ ਅਫਸਰ ਜਾਂਦੇ ਆ ਲੱਖ ਲੱਖ ਡੇ ਡੇ ਲੱਖ ਰੁਪਇਆ ਲੈਂਦੇ ਆ ਹੈ ਅਸੀਂ ਤੂੰ ਕੰਪਨੀ ਚ ਬੋਲਦੇ ਕੰਪਨੀ ਮੇਂ ਛੋਟੀ ਕੰਪਨੀ ਚ ਆ ਦੱਸੋ ਛੋਟੀ ਕੰਪਨੀ ਚ ਹਾਂ ਛੋਟੀ ਕੰਪਨੀ ਚ ਲਾਗੀ ਜਰਾ ਹਾਂ ਲਾਗੀ ਜਰਾ ਕੁਨਾਰ ਸਿੰਘ ਨਾ ਆਏ ਰਾਖਪੂਤਾਂ ਰਾਜਪੂਤਾਂ ਹਾਂ ਰਾਖਪੂਤਾਂ ਹਾਂ ਕੋਈ ਗੱਲ ਮੇਰਾ ਬਾਪ ਵੀ ਇੱਥੇ ਲੱਗਿਆ ਜਿਹੜਾ ਪਟਨਾ ਪਟਾ ਦੇਓ ਇਹਨਾਂ ਤੇਰਾ ਹੀ ਬੋਲ ਹੋਣੀ ਪੜ ਜਾਂਦਾ ਤੇ ਰੁਕ ਜਾ ਹਾਂ ਬਲਾ ਜਿਹਨੂੰ ਬੁਲਾਉਣਾ ਬੁਲਾਓ ਰੁਕ ਜਾ ਰੁਕ ਅੱਛਾ ਇੱਥੇ ਇੱਥੇ ਅਕਸਰ ਗੱਡੀਆਂ ਲੈ ਕੇ ਜਾਂਦੇ ਵਧੀਆ ਬੰਦਾ ਤੂੰ ਵਧੀਆ ਬੰਦਾ ਬੜੀਆ ਤਾ ਅੱਜ ਨਹੀਂ 12 ਸਾਲ ਮੈਂ ਜੰਮਿਆ ਇੱਥੇ ਕਿੱਛੇ ਬੰਦਾ ਜਾਣਦਾ ਮੈਨੂੰ ਪਲਾੜਦਾ ਹੁਣ ਤੇਰੀ ਕਿਹੜੀ ਘੜੀ ਆ ਚੁੱਗੀਆਂ ਤੇ ਮੈਂ ਜੰਮਿਆ ਤੇ ਤੇਰੀ ਘਾਟਗਾਦੀ ਘਾਟਗਾਦੀ ਅਫਸਰਾਂ ਨੂੰ ਰੋਕੋ ਕੋਲਦਾ ਦੱਸ ਘਾਟਗਾਦੀ ਅਫਸਰਾਂ ਨੂੰ ਰੋਕੋ ਲੋਟ ਕੇ ਬੋਲੀ ਆਤੀ ਅਫਸਰਾਂ ਨੂੰ ਰੋਕੋ ਬੋਲੀ ਆਤੇ ਆਸਤੇ ਦੀ ਬਾਲੂ ਮੈਨੂੰ ਥਾਣੇ ਲੈ ਕੇ ਜਾਣਾ ਚਲੋ ਚਲੋ ਹਾਂ ਥਾਣੇ ਲੈ ਕੇ ਦੱਸੀ ਹੋ ਜਾ ਪਿੱਛੇ ਮੈਂ ਵੀਡੀਓ ਇੱਥੇ ਮੂੰਹ ਵੀ ਤੇ ਲੱਗਿਆ ਵਾ ਤੁਸੀਂ ਬਣਾਓ ਜਿਹੜਾ ਬਣਾਉਣਾ ਜਾਓ ਜਿਹਨੂੰ ਸੈਂਡ ਕਰਨਾ ਕਰੋ ਪਿੱਛੇ ਆ ਮੈਂ ਪਿੱਛੇ ਹੀ ਆ ਪਿੱਛੇ ਹੀ ਆ ਨੰਬਰ ਲੋ ਨੰਬਰ ਲੋਟ ਕਰੋ ਮੇਰਾ ਫੋਨ ਨੰਬਰ ਹੈ ਦੇਖ ਲੋ ਇਹਦੇ ਹਾਂ ਦੇਖ ਲੈ ਤੁਸੀਂ ਹਾਲ ਕੀ ਦਖਣਾ ਹਾਲ ਕਾ ਦਾ ਝਾਲ ਹੈ ਹਾਂ ਅਬ ਸਰਬੰਦੇ ਆਨ ਤੂੰ ਰੋਕਦੇ ਨਹੀਂ ਆ ਜਿਹੜੇ 10000 12000 ਚ ਲੱਗ ਗਏ ਇਹਨਾਂ ਨੂੰ ਹੀ ਨਾ ਤੇ ਉੱਪਰ ਰੋਪ ਦਿਖਾ ਦੇਓ ਜੀ ਨੂੰ ਬੁਲਾਉ ਨਾ ਬੁਲਾਉ ਮੈਂ ਇੱਥੇ ਬੈਠਾ ਤੈਨੂੰ ਕੱਢਿਆ ਠੀਕ ਹੈ ਤੂੰ ਕੀ ਤੈਨੂੰ ਗਾਲ ਕੱਢਿਆ ਕਿਨੂੰ ਤੈਨੂੰ ਗਾਲ ਕੱਢਿਆ ਤੂੰ ਤਮੀਜ਼ ਨਾਲ ਗੱਲ ਕਰ ਸਕਦਾ ਕਿਨੂੰ ਤੈਨੂੰ ਕੋਈ ਗਲਤ ਕੰਮ ਨਹੀਂ ਕਰ ਰਿਹਾ ਤੂੰ ਤਮੀਜ਼ ਦੇ ਨਾਲ ਗੱਲ ਕਰ ਰਿਹਾ ਤੂੰ ਕਿਦਾਂ ਬੋਲਦਾ ਹੈ ਉਹਨੂੰ ਕੋਈ ਗੱਲ ਨਹੀਂ ਤੂੰ ਗਲਤ ਕਰੀ ਏ ਅਸੀਂ ਐਂ ਦੱਸ ਕੇ ਆ ਕਿ ਤੈਨੂੰ ਬੋਲ ਤੁਸੀਂ ਸਭ ਕੁਝ ਕਹਿੰਦੇ ਹੋ ਬਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਕਿਨੂੰ ਬੋਲਿਆ ਕੁਝ ਸੱਚ ਬੋਲੋ ਦੱਸੋ ਮੈਂ ਗੇਟ ਪਾਸ ਆਪਣਾ ਦੇਂਦਾ ਸਭ ਕੋ ਦਿੰਦਾ ਮੈਨੂੰ ਕਢਾ ਦਿਓ ਪਲਾਂਟ ਤੋਂ ਬਾਹਰ ਕਢਾਓ ਮੈਂ ਬਰਕਰਾਰ ਇੱਥੇ ਦਾ ਠੀਕ ਆ ਬਲਾਓ ਜਿਹੜਾ ਬੁਲਾਉਣਾ ਬਲਾਉਣਾ ਕੱਢ ਫੇ ਉਹ ਜਿਹੜਾ ਮਰਜ਼ੀ ਨੂੰ ਬੁਲਾਓ ਤੁਸੀਂ ਅਫਸਰ ਨਾ ਉਹਨਾਂ ਨੂੰ ਬੁਲਾਓ ਜਿੰਨੂੰ ਮਰਜੀ ਬੁਲਾਓ ਡਰਦਾ ਨਹੀਂ ਕਿਸੇ ਤੋਂ ਹੈ ਡਰਦਾ ਨਹੀਂ ਕਿਸੇ ਨਹੀਂ ਡਰਦਾ ਮੈਂ ਕਿਸੇ ਤੋਂ ਆਪਣੇ ਬਾਪ ਤੋਂ ਡਰਦਾ ਜੇ ਮੈਂ ਗਲਤ ਹਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ ਜੇ ਮੈਂ ਗਲਤ ਬੋਲ ਰਿਹਾ ਪੁੱਛ ਲਓ ਚਾ ਅਫਸਰ ਚੱਲ ਜਾਂਦੇ ਆ ਉਹ ਕਿਹੜੀ ਕੰਪਨੀ ਆ ਅਫਸਰ ਨਾ ਨੂੰ ਰੋਕੋ ਕਿਹੜੀ ਕੰਪਨੀ ਆ ਹਾਂ ਕੰਪਨੀ ਕਿਹੜੀ ਆ ਬਾਤ ਤੁਸੀਂ ਫੋਟੋਆਂ ਲਾਓ ਤੂੰ ਦੱਸ ਲੱਭੋ ਕਿਹੜੇ ਕੰਪਨੀ ਦਾ ਕੰਪਨੀ ਕਿਹੜੀ ਦਾ ਮੈਂ ਕੰਪਨੀ ਦਾ ਹਾਂ ਬਸ ਤੁਸੀਂ ਲੱਭੋ ਜਿਹਨੂੰ ਲੱਭਣਾ ਮੈਂ ਤੇਰੇ ਉੱਤੇ ਲੱਭਣਾ ਮੈਂ ਨਹੀਂ ਨਾ ਦੱਸਣਾ ਇਹ ਅਫਸਰ ਜਾ ਰਿਹਾ ਇਹਨਾਂ ਨੂੰ ਰੋਕੋ ਹਾਂ ਅਫਸਰ ਜਾਂਦੇ ਆ ਲੱਖ ਲੱਖ ਡੇ ਡੇ ਲੱਖ ਰੁਪਇਆ ਲੈਂਦੇ ਆ ਹੈ ਹੈ ਅਸੀਂ ਤੂੰ ਕੰਪਨੀ ਕਿਹੜੀ ਬੋਲਦੇ ਆ ਕੰਪਨੀ ਮੈਂ ਛੋਟੀ ਕੰਪਨੀ ਚ ਆ ਦੱਸੋ ਛੋਟੀ ਕੰਪਨੀ ਹਾਂ ਛੋਟੀ ਕੰਪਨੀ ਚ ਲਾਗੀ ਜਰਾ ਹਾਂ ਲਾਗੀ ਜਰਾ ਕੁਨਾਰ ਸਿੰਘ ਨਾ ਆਏ ਰਾਖ ਪੂਤਾ ਰਾਜਪੂਤ ਹਾਂ ਰਾਖ ਪੂਤਾ ਹਾਂ ਕੋਈ ਗੱਲ ਮੇਰਾ ਬਾਪ ਵੀ ਇੱਥੇ ਲੱਗਿਆ ਜਿਹੜਾ ਪਟਨਾ ਪਟਾ ਦਿਓ ਇਹਨਾਂ ਤੇਰਾ ਹੁਣ ਕੋਈ ਹੋਣੀ ਪੁੱੜ ਜਾਂਦਾ ਰੁਕ ਜਾ ਹਾਂ ਬਲਾ ਜਿਹਨੂੰ ਬੁਲਾਉਣਾ ਬੁਲਾਓ ਰੁਕ ਜਾ ਰੁਕ ਤੇ ਆਥੇ ਅਕਸਰ ਗੱਡੀਆਂ ਲੈ ਕੇ ਜਾਂਦੇ ਵਧੀਆ ਬੰਦਾ ਤੂੰ ਵਧੀਆ ਬੰਦਾ ਵਧੀਆ ਤਾਂ ਅਜ ਨਹੀਂ 12 ਸਾਲ ਮੈਂ ਜੰਮਿਆ ਇੱਥੇ ਇੱਕ ਇੱਕ ਬੰਦਾ ਜਾਣਦਾ ਮੈਨੂੰ ਪਲਾੜਦਾ ਹੁਣ ਤੇਰੀ ਕਿਹਦੀ ਘਾਟ ਗਈ ਆ ਚੁਗੀਆਂ ਤੇ ਮੈਂ ਜੰਮਿਆ ਤੇਰੀ ਘਾਟ ਗਈ ਘਾਟ ਗਈ ਅਕਸਰਾਂ ਨੂੰ ਰੋਕੋ ਤੂੰ ਤਾਂ ਦੱਸ ਘਾਟ ਗਈ ਅਕਸਰਾਂ ਨੂੰ ਰੋਕੋ ਜੱਪੜੇ ਬੁਲੀ ਆਤੀ ਅਕਸਰਾਂ ਨੂੰ ਰੋਕੋ ਆਸਤੇ ਨਹੀਂ ਬੋਲੂਗਾ ਮੈਨੂੰ ਥਾਣੇ ਲੈ ਕੇ ਜਾਣਾ ਥੋੜਾ ਚੱਲ ਹਾਂ ਥਾਣੇ ਲੈ ਕੇ ਚੱਸੀ ਹੋ ਜਾ ਪਿੱਛੇ ਮੈਂ ਵੀਡੀਓ ਇੱਥੇ ਮੂੰਹ ਵੀ ਚ ਲੱਗਿਆ ਵਾ ਤੁਸੀਂ ਬਣਾਓ ਜਿਹੜਾ ਬਣਾਉਣਾ ਜਾ ਜਿਹਨੂੰ ਸੈਂਡ ਕਰਨਾ ਕਰੋ ਆ ਮੈਂ ਪਿੱਛੇ ਹੀ ਆ ਪਿੱਛੇ ਹੀ ਆ ਨੰਬਰ ਲਓ ਨੰਬਰ ਲਓ ਚ ਕਰੋ ਮੇਰਾ ਫੋਨ ਨੰਬਰ ਹੈ ਦੇਖ ਲਓ ਇਹਦੇ ਹਾਲ ਦੇਖ ਲੈ ਤੁਸੀਂ ਹਾਲ ਕਿਹ ਦੱਖਣਾ ਹਾਲ ਕਾ ਦਾ ਕੀ ਹਾਲ ਹੈ ਅਬ ਸਰਮੰਦਿਆਂ ਨੂੰ ਤਸੀਂ ਰੋਕਦੇ ਨਹੀਂ ਜਿਹੜੇ 10000 12000 ਚ ਲੱਗ ਗਏ ਇਹਨਾਂ ਨੂੰ ਇਹਨਾਂ ਦੇ ਉੱਪਰ ਉੱਤਰ ਰੌਬ ਦਿਖਾ ਦੇਓ ਜਿਹਨੂੰ ਬੁਲਾਉ ਨਾ ਬੁਲਾਓ ਚੁੱਪ ਕਰ ਜਾ ਮੈਂ ਇੱਥੇ ਬੈਠਾ